ਹੁਣ ਇਹ ਜਿਹੜੀਆਂ ਸਿੰਮਾਂ ਨੇ ਇਹਨਾਂ ਦੇ ਰੀਚਾਰਜ ਤੇ ਹੋ ਜਾਂਦੇ, ਆਪਾਂ ਕਰਵਾ ਲੈਨੇ ਆ, ਪਰ ਜਿੱਦਣ ਸਾਹਾਂ ਦਾ ਰੀਚਾਰਜ ਮੁੱਕਿਆ ਦੁਬਾਰਾ ਨਹੀਂ ਹੋਣਾ। ਇਹ ਸਾਹ ਆ ਰਹੇ ਆ, ਇਸੇ ਕਰਕੇ ਸਾਨੂੰ ਕਹਿੰਦੇ ਆਦਮੀ, ਹਮ ਆਦਮੀ ਹਾਂ ਇੱਕ ਦਮੀ। ਜੇ ਤੇ ਦਮ ਆ ਰਹੇ ਨੇ ਅਸੀਂ ਆਦਮੀ ਆ, ਤੇ ਜਿੱਦਣ ਵਾਹਿਗੁਰੂ ਜੀ ਦੇ ਵੱਲੋਂ ਦਮ ਆਉਣੇ ਬੰਦ ਕਰ ਦਿੱਤੇ ਅਸੀਂ ਮਿੱਟੀ ਦੀ ਢੇਰੀ ਹੋ ਜਾਣਾ। ਆਖੋ ਜੋ ਸਾਡੇ ਗੁੱਟਾਂ ਤੇ ਘੜੀ ਵੱਜੀ ਹੈ ਇਹਦੇ ਮੁਤਾਬਕ, ਜੋ ਸਾਡੇ ਮੋਬਾਈਲ ਫੋਨ ਵਿੱਚ ਟਾਈਮ ਜ਼ੋਨ ਚੱਲਦੀ ਉਹਦੇ ਮੁਤਾਬਕ, ਜੋ ਸਾਡੇ ਘਰਾਂ ਦੀਆਂ ਦੀਵਾਰਾਂ ਤੇ ਘੜੀਆਂ ਟੰਗੀਆਂ ਨੇ ਇਹਦੇ ਮੁਤਾਬਕ ਇੱਕ ਦਿਨ ਰਾਤ ਵਿੱਚ ਚੌਵੀ ਘੰਟੇ ਨੇ। ਔਰ ਗੁਰਮੁਖੋ ਇੱਕ ਘੰਟੇ ਦੇ ਅੰਦਰ ਵਾਹਿਗੁਰੂ ਪਰਮਾਤਮਾ ਵੱਲੋਂ ਸਾਨੂੰ ਇੱਕ ਹਜ਼ਾਰ ਸਾਹ ਭੇਜਿਆ ਜਾ ਰਿਹਾ ਹੈ। ਔਰ ਇੱਕ ਆਪਾਂ ਬਹੁਤ ਵੱਡੀ ਭੁੱਲ ਕਰਦੇ ਹਾਂ ਵੀ ਮੈਂ ਸਾਹ ਲੈ ਰਿਹਾ ਹਾਂ। ਨਹੀਂ ਪਿਆਰਿਓ, ਜੇ ਮੇਰੇ ਵੱਸ ਜਾਂ ਤੁਹਾਡੇ ਵੱਸ ਹੋਵੇ ਸਾਹ ਲੈਣਾ, ਤੇ ਸਾਹ ਲੈਣਾ ਕੋਈ ਬੰਦ ਨਾ ਕਰੇ ਤੇ ਨਾ ਹੀ ਕੋਈ ਮਰੇ। ਕਿਸੇ ਦਾ ਚਿੱਤ ਕਰਦਾ ਮਰਨ ਨੂੰ? ਸਾਧ ਸੰਗਤ, ਸੌ ਸਾਲਾਂ ਦੇ ਬਾਪੂ ਨੂੰ ਪੁੱਛ ਲਓ, ਬਾਪੂ ਜੀ ਹੁਣ ਤੇ ਤੁਸੀਂ ਆਪਣੇ ਜੀਵਨ ਤੋਂ ਸੰਤੁਸ਼ਟ ਹੋ ਗਏ ਹੋ, ਤੁਸੀਂ ਆਪਣੇ ਧੀਆਂ ਪੁੱਤਰਾਂ ਦਾ ਵਿਆਹ ਕਰ ਲਿਆ, ਤੁਸੀਂ ਪੋਤਰਿਆਂ ਦੋਹਤਰਿਆਂ ਵਾਲੇ ਹੋਏ, ਬਾਪੂ ਜੀ ਤੁਸੀਂ ਆਪਣੇ ਪੋਤਰੇ ਵੀ ਵਿਆਹ ਲਏ ਆ, ਤੁਸੀਂ ਆਪਣੇ ਦੋਹਤਰੇ ਵੀ ਵਿਆਹ ਲਏ ਆ, ਅੱਗੇ ਹੁਣ ਤੁਹਾਡੇ ਪੋਤਰਿਆਂ ਦੇ ਘਰ ਵੀ ਪੁੱਤ ਜੰਮ ਪਿਆ, ਤੁਹਾਡੇ ਪੜਪੋਤੇ ਵੀ ਜੰਮ ਪਏ ਆ, ਤੇ ਬਾਪੂ ਜੀ ਤੁਸੀਂ ਹੁਣ ਚਲੇ ਜਾਓ ਦੁਨੀਆ ਤੋਂ। ਕਹਿੰਦਾ ਨਹੀਂ ਨਹੀਂ ਅਜੇ ਨਹੀਂ ਜਾਣਾ, ਮਾਲਕ ਕਿਰਪਾ ਕਰੇ ਮੈਂ ਪੜਪੋਤੇ ਦਾ ਵੀ ਵਿਆਹ ਵੇਖ ਕੇ ਜਾਵਾਂ। ਕਿਹਦਾ ਚਿੱਤ ਕਰਦਾ ਮਰਨ ਨੂੰ? ਇਹ ਸਾਹ ਆ ਰਹੇ ਆ, ਇਸੇ ਕਰਕੇ ਸਾਨੂੰ ਕਹਿੰਦੇ ਆਦਮੀ, ਹਮ ਆਦਮੀ ਹਾਂ ਇੱਕ ਦਮੀ। ਜੇ ਤੇ ਦਮ ਆ ਰਹੇ ਨੇ ਅਸੀਂ ਆਦਮੀ ਆ, ਤੇ ਜਿੱਦਣ ਵਾਹਿਗੁਰੂ ਜੀ ਦੇ ਵੱਲੋਂ ਦਮ ਆਉਣੇ ਬੰਦ ਕਰ ਦਿੱਤੇ ਅਸੀਂ ਮਿੱਟੀ ਦੀ ਢੇਰੀ ਹੋ ਜਾਣਾ। ਆਖੋ ਸਤਨਾਮ ਸ਼੍ਰੀ ਤੋ ਸਵਾਸੇ ਅਸੀਂ ਨਹੀਂ ਲੈ ਰਹੇ, ਹਰ ਕੰਮ 'ਚ ਸਾਡੀ ਹਉਮੈ ਹੈ ਨਾ, ਮੈਂ ਕੀਤਾ, ਮੇਰਾ ਕਰਕੇ ਹੋਇਆ, ਮੈਂ ਨਾ ਹੁੰਦਾ ਹੋਣਾ ਹੀ ਨਹੀਂ ਸੀ।
ਵਾਹਿਗੁਰੂ।
ਵੇਖੋ ਮਾਲਕ ਦਾ ਜਿੰਨਾ ਸ਼ੁਕਰ ਕਰੋ ਓਨਾ ਥੋੜਾ ਜੇ ਭਾਗਾਂ ਵਾਲਿਓ, ਓਨਾ ਹੀ ਥੋੜਾ ਜੇ। ਜਦੋਂ ਰਾਤ ਸੌਂਦੇ ਆ ਤੇ ਸਰੀਰ ਦਾ ਹਰ ਹਿੱਸਾ ਹਰਕਤ ਕਰਨ ਤੋਂ ਵਿਸ਼ਰਾਮ ਵਿੱਚ ਆ ਜਾਂਦਾ, ਟਿਕ ਜਾਂਦਾ ਸਾਰਾ ਸਰੀਰ, ਪਰ ਦਿਲ ਨਹੀਂ ਜੇ ਟਿਕਦਾ। ਦਿਲ ਆਪਣਾ ਕੰਮ ਕਰੀ ਜਾਂਦਾ, ਦਿਲ ਧੜਕੀ ਜਾਂਦਾ ਹੈ। ਜੇ ਅਸੀਂ ਸਾਹ ਆਪ ਲੈਂਦੇ ਹੋਈਏ ਨਾ ਆਪ, ਤੇ ਸੌਣ ਵੇਲੇ ਜਦੋਂ ਸਾਰੀ ਸਰੀਰ ਦੀ ਪ੍ਰਕਿਰਿਆ ਰੁਕ ਜਾਂਦੀ ਹੈ, ਠਹਿਰਾਅ ਵਿੱਚ ਆ ਜਾਂਦੀ ਹੈ, ਤੇ ਸਾਹ ਵੀ ਰੁਕ ਜਾਣਾ ਚਾਹੀਦਾ। ਨਹੀਂ, ਉਹ ਮਾਲਕ ਵੱਲੋਂ ਆ ਰਹੇ ਆ, ਉਹ ਉਹਦਾ ਕੰਮ ਹੈ।
ਤੇ ਜਿੰਨੇ ਸਵਾਸੇ ਆ ਸਾਡੇ ਉਹ ਭੇਜੇਗਾ, ਤੇ ਜਿੱਦਣ ਸਾਡੀ ਉਹ ਪੂੰਜੀ ਮੁੱਕ ਗਈ ਉਦਣ ਫਿਰ ਸੁੱਤੇ ਹੀ ਸੌਂ ਜਾਣਾ। ਆਖੋ ਸਤਨਾਮ ਸ਼੍ਰੀ ਆ ਫੋਨ 'ਚ ਪੈਸੇ ਪਵਾਉਂਦੇ ਆ ਨਾ, ਜਿੰਨਾ ਸਮਾਂ ਬੈਲੈਂਸ ਹੈ ਓਨਾ ਸਮਾਂ ਤੇ ਫੋਨ ਆਉਂਦਾ ਜਾਂਦਾ ਹੈ, ਤੇ ਜਦੋਂ ਉਹ ਪੈਕ ਜਿਹੜਾ ਰੀਚਾਰਜ ਕਰਾਇਆ ਮੁੱਕ ਜਾਂਦਾ, ਕਿਉਂ ਫਿਰ ਬੀਬੀ ਬੋਲਦੀ ਹੈ ਅੰਗਰੇਜ਼ੀ ਦੇ ਵਿੱਚ, ਕੰਪਿਊਟਰ ਫਿਰ ਉਹ ਬੀਬੀ ਦੀ ਆਵਾਜ਼ 'ਚ ਉਹਨਾਂ ਰੱਖਿਆ, ਉਹ ਬੋਲਦੀ ਹੈ ਵੀ ਭਾਈ ਤੇਰੇ ਪੈਸੇ ਮੁੱਕ ਗਏ ਆ, ਜੇ ਦੁਬਾਰਾ ਤੂੰ ਸਭ ਕੁਝ ਕਰਨਾ ਹੈ ਤੇ ਆਪਣੇ ਪੈਸੇ ਪਵਾ, ਰੀਚਾਰਜ ਕਰਾ।
ਵਾਹਿਗੁਰੂ।
ਹੁਣ ਇਹ ਜਿਹੜੀਆਂ ਸਿੰਮਾਂ ਨੇ ਇਹਨਾਂ ਦੇ ਰੀਚਾਰਜ ਤੇ ਹੋ ਜਾਂਦੇ, ਆਪਾਂ ਕਰਵਾ ਲੈਂਦੇ ਆ, ਪਰ ਜਿੱਦਣ ਸਾਹਾਂ ਦਾ ਰੀਚਾਰਜ ਮੁੱਕਿਆ ਦੁਬਾਰਾ ਨਹੀਂ ਹੋਣਾ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੇ ਭੋਏ ਗਿਰੈ, ਬਹੁਰ ਨਾ ਲਾਗੈ ਡਾਰ।
ਡਰ।
ਸਰਹੋ ਵਿਚਾਰ ਜਿਹੜੀ ਬੇਨਤੀ ਆਰੰਭ ਕੀਤੀ ਹੈ, ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ, ਚੌਵੀ ਹਜ਼ਾਰ ਸਵਾਸੇ ਵਾਹਿਗੁਰੂ ਜੀ ਦੇ ਵੱਲੋਂ ਸਾਨੂੰ ਭੇਜੇ ਜਾ ਰਹੇ ਹਨ। ਤੇ ਜੋ ਮਾਈ ਭਾਈ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਦਾ ਪੜ੍ਹ ਲਵੇ, ਸੁਣ ਲਵੇ, ਉਹਦੇ ਚੌਵੀ ਹਜ਼ਾਰ ਸਾਲ ਲੇਖੇ ਵਿੱਚ ਲੱਗ ਜਾਂਦੇ, ਚੌਵੀ ਹਜ਼ਾਰ ਸਵਾਸੇ ਉਹਦੇ ਸਫਲੇ ਹੋ ਜਾਂਦੇ ਆ। ਤੇ ਇੱਕ ਮਹਾਂਪੁਰਸ਼ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਬਾਰੇ ਬੜੇ ਪਿਆਰੇ ਬਚਨ ਲਿਖੇ। ਉਹ ਮਹਾਂਪੁਰਸ਼ ਕਹਿਣ ਲੱਗੇ, ਸੁਖਮਨੀ ਸੁੱਖਾਂ ਦੀ ਨਿੱਧ, ਪੜ੍ਹਦਿਆਂ ਸੁਣਦਿਆਂ ਦੇ ਕਾਰਜ ਸਿੱਧ। ਸੁਖਮਨੀ ਪੜ੍ਹੀਐ ਦਿਨ ਰਾਤੀ, ਸੁਖਮਨੀ ਸੁੱਖਾਂ ਦੀ ਦਾਤੀ। ਸੁਖਮਨੀ ਜੇ ਕੋ ਪੜ੍ਹੇ ਸੁਣਾਵੈ, ਮਨ ਬਾਂਛਤ ਫਲ ਕੋ ਸੋ ਪਾਵੈ। ਸੁਖਮਨੀ ਕਾ ਪਾਠਕ ਜੋਏ, ਮੁਖ ਤੇ ਜੋ ਬੋਲੈ ਸੋ ਹੋਏ। ਅਨ ਦਿਨ ਸੁਖਮਨੀ ਰਰੈ, ਭਵ ਸਾਗਰ ਤੇ ਸੋ ਨਰ ਤਰੈ। ਇੱਕ ਪਾਠ ਸੁਖਮਨੀ ਸਾਹਿਬ ਦਾ ਕੀਤਿਆਂ ਲੋਕ ਪਰਲੋਕ ਦੇ ਸਾਰੇ ਸੁੱਖ ਮਿਲ ਜਾਂਦੇ, ਕਿਰਪਾ ਹੋ ਜਾਂਦੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਰਹੋ।